ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਮੈਂ ਬਣਾਉਂਗੀ ਪਾਲਕ ਦੇ ਪਕੌੜੇ। ਪਾਲਕ ਦੇ ਪਕੌੜੇ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬਿਨਾਂ ਸਕਿਪ ਕੀਤੇ ਵੀਡੀਓ ਨੂੰ ਪੂਰਾ ਦੇਖਿਓ। ਪਾਲਕ ਦੇ ਪਕੌੜੇ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਪਾਲਕ ਦੇ ਪਕੌੜੇ ਬਣਾਉਣ ਵਾਸਤੇ ਇੱਕ ਗੁੱਟੀ ਆਪਾਂ ਪਾਲਕ ਲਈ ਹੈ। ਇਹਨੂੰ ਦੋ ਵਾਰੀ ਪਾਣੀ ਦੇ ਨਾਲ ਧੋ ਲਿਆ ਸੀ। ਧੋ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਬਰੀਕ ਬਰੀਕ ਕੱਟ ਲਿਆ ਗਾ। ਹੁਣ ਇਹਦੇ ਵਿੱਚ ਹੋਰ ਆਪਾਂ ਕੀ ਪਾਉਣਾ, ਉਹ ਵੀ ਤੁਹਾਨੂੰ ਦਿਖਾਉਣੇ। ਇਹਨੂੰ ਆਪਾਂ ਰੱਖ ਦਿੰਦੇ ਹਾਂ ਸਾਈਡ ਤੇ। ਪਕੌੜਿਆਂ ਵਾਸਤੇ ਆਪਾਂ ਤਿੰਨ ਪਿਆਜ਼ ਲਏ ਆ, ਦੋ ਕੱਚੇ ਆਲੂ ਲਏ ਹੈਗੇ ਆ, ਥੋੜ੍ਹਾ ਜਿਹਾ ਆਪਣੇ ਕੋਲ ਹੈਗਾ ਲਸਣ ਤੇ ਦੋ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਹੈਗਾ ਅਦਰਕ। ਹਾਂਜੀ, ਸਭ ਤੋਂ ਪਹਿਲਾਂ ਤਾਂ ਹੁਣ ਆਪਾਂ ਆਲੂ ਕੱਟ ਲਾਂਗੇ। ਆਲੂ ਆਪਾਂ ਬਰੀਕ ਬਰੀਕ ਕੱਟਾਂਗੇ। ਐਨੇ ਇੰਨੇ ਛੋਟੇ ਪੀਸ ਕਰਨੇ ਹੈਗੇ ਆਲੂਆਂ ਦੇ। ਹਾਂਜੀ, ਆਲੂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਗਾ ਤੇ ਹੁਣ ਆਲੂ ਰੱਖ ਦਿੰਦੇ ਆਪਾਂ ਸਾਈਡ ਤੇ। ਇੱਕ ਲੈ ਲਿਆ ਆਪਾਂ ਚੌਪਰ। ਚੌਪਰ ਦੇ ਵਿੱਚ ਹੁਣ ਆਪਾਂ ਪਿਆਜ਼ ਦੇ ਪੀਸ ਕੱਟ ਕੇ ਪਾ ਦਾਂਗੇ।
ਕੀ ਬਣਾਉਣ ਲੱਗੇਗਾ ਜੀ ਤੂੰ?
ਅੱਜ ਆਪਾਂ ਬਣਾਉਣੇ ਆ ਪਾਲਕ ਦੇ ਪਕੌੜੇ ਤੇ ਨਾਲ ਵਿੱਚ ਪਾਵਾਂਗੇ ਆਪਾਂ ਆਲੂ ਤੇ ਆਹ ਪਿਆਜ਼।
ਆਲੂ, ਪਿਆਜ਼, ਮਿਰਚਾਂ ਤੇ ਲਸਣ, ਅਦਰਕ।
ਹਾਂ, ਤੇ ਹੋਰ ਬਸ ਮਸਾਲੇ ਪਾਵਾਂਗੇ।
ਹੋਰ ਕੀ ਕੀ ਵਿੱਚ?
ਹਾਂਜੀ, ਪਿਆਜ਼ ਕੱਟ ਕੇ ਪਾਤੇ ਹੈਗੇ, ਹਰੀਆਂ ਮਿਰਚਾਂ ਵੀ ਪਾਤੀਆਂ ਤੇ ਅਦਰਕ ਤੇ ਲਸਣ ਵੀ ਪਾਤਾ ਤੇ ਹੁਣ ਇਹਨਾਂ ਨੂੰ ਆਪਾਂ ਚੌਪ ਕਰ ਲਾਂਗੇ। ਹਾਂਜੀ, ਸਾਰੇ ਸਮਾਨ ਨੂੰ ਆਪਾਂ ਚੌਪ ਕਰ ਲਿਆ ਗਾ। ਹੁਣ ਆਪਾਂ ਲੈ ਲਾਂਗੇ ਪਾਲਕ ਤੇ ਪਾਲਕ ਦੇ ਵਿੱਚ ਇਹ ਸਾਰੇ ਸਮਾਨ ਨੂੰ ਪਾ ਲਾਂਗੇ। ਬਰੀਕ ਬਰੀਕ ਆਪਾਂ ਕੱਟ ਵੀ ਸਕਦੇ ਹਾਂ ਤੇ ਇਸ ਤਰ੍ਹਾਂ ਆਪਾਂ ਚੌਪ ਵੀ ਕਰ ਸਕਦੇ, ਫਿਰ ਨਾ ਪਕੌੜੇ ਵਧੀਆ ਬਣਦੇ ਹੈਗੇ ਆ। ਹੁਣ ਪਾ ਦਾਂਗੇ ਕੱਟੇ ਹੋਏ ਆਲੂ। ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਦਿੰਦੇ ਆ। ਇੱਕੇ ਵਾਰੀ ਹੁਣ ਸਮਾਨ ਵਧੀਆ ਮਿਕਸ ਹੋ ਜਾਊਗਾ, ਉਸ ਤੋਂ ਬਾਅਦ ਬਾਕੀ ਦਾ ਸਮਾਨ ਪਾਵਾਂਗੇ ਆਪਾਂ। ਇੱਕ ਕੌਲੀ ਪਾ ਦਾਂਗੇ ਵੇਸਣ, ਵੇਸਣ ਨੂੰ ਛਾਣਿਆ ਹੋਇਆ। ਅੱਧੀ ਕੌਲੀ ਪਾ ਦਾਂਗੇ ਚੌਲਾਂ ਦਾ ਆਟਾ। ਚੌਲਾਂ ਦੇ ਆਟੇ ਨਾਲ ਥੋੜ੍ਹੇ ਕੁਰਕੁਰੇ ਬਣਦੇ ਹੈਗੇ ਆ, ਤਾਂ ਕਰਕੇ ਆਪਾਂ ਚੌਲਾਂ ਦਾ ਆਟਾ ਐਡ ਕੀਤਾ ਗਾ। ਬਿਨ ਇਕੱਲੇ ਬਿਨਾਂ ਚੌਲਾਂ ਦੇ ਆਟੇ ਤੋਂ ਵੀ ਆਪਾਂ ਇਹ ਪਕੌੜੇ ਬਣਾ ਸਕਦੇ ਹਾਂ, ਪਰ ਚੌਲਾਂ ਦੇ ਆਟੇ ਨਾਲ ਥੋੜ੍ਹੇ ਜਿਹੇ ਕੁਰਕੁਰੇ ਬਣ ਜਾਂਦੇ ਆ, ਇਹ ਤਾਂ ਕਰਕੇ ਆਪਾਂ ਆਟਾ ਪਾਇਆ। ਹੁਣ ਪਾਵਾਂਗੇ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਨਮਕ ਸਵਾਦ ਅਨੁਸਾਰ, ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ, ਅੱਧਾ ਚਮਚ ਪਾ ਦਾਂਗੇ ਗਰਮ ਮਸਾਲੇ ਦਾ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਸਾਬਤ ਜੀਰਾ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਕਾਲੀ ਮਿਰਚ। ਇਹਦੇ ਨਾਲ ਤੇਜ਼ਾਬ ਨਹੀਂ ਬਣਦਾ ਗਾ, ਇਸ ਕਰਕੇ ਆਪਾਂ ਕਾਲੀ ਮਿਰਚ ਐਡ ਕੀਤੀ ਹੈ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ ਬਿਨਾਂ ਪਾਣੀ ਪਾਏ। ਜੇ ਜ਼ਰੂਰਤ ਪਈ ਤਾਂ ਪਾਣੀ ਪਾਵਾਂਗੇ। ਪਹਿਲਾਂ ਇੱਕ ਵਾਰੀ ਸਾਰੇ ਸਮਾਨ ਨੂੰ ਨਾ ਮਿਕਸ ਕਰ ਦਿੰਦੇ ਹਾਂ। ਹੁਣ ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰਾਂਗੇ।
ਹਾਂਜੀ, ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਹੈਗਾ ਤੇ ਹੁਣ ਆਪਾਂ ਬਣਾਵਾਂਗੇ ਪਕੌੜੇ। ਪਕੌੜੇ ਇਹਦੇ ਬਹੁਤ ਵਧੀਆ ਬਣ ਜਾਣ। ਹਾਂਜੀ, ਇੱਧਰ ਆਪਾਂ ਗੈਸ ਤੇ ਕੜਾਹੀ ਦੇ ਵਿੱਚ ਤੇਲ ਪਾ ਕੇ ਤੇ ਤੇਲ ਨੂੰ ਆਪਾਂ ਗਰਮ ਕਰ ਲਿਆ ਹੈਗਾ। ਪਹਿਲਾਂ ਫੁੱਲ ਫਲੇਮ ਤੇ ਤੇਲ ਨੂੰ ਗਰਮ ਕਰ ਲਿਆ, ਉਸ ਤੋਂ ਬਾਅਦ ਆਪਾਂ ਹੁਣ ਗੈਸ ਥੋੜ੍ਹਾ ਜਿਹਾ ਮੀਡੀਅਮ ਤੇ ਕਰਤਾ ਹੈਗਾ। ਤੇ ਹੁਣ ਜਿਹੜੇ ਜਿਹੜੇ ਆਪਾਂ ਪਕੌੜੇ ਬਣਾਉਣੇ ਆ, ਉਸ ਹਿਸਾਬ ਨਾਲ ਆਪਾਂ ਮਿਸ਼ਰਣ ਚੱਕੀ ਜਾਵਾਂਗੇ ਤੇ ਪਕੌੜੇ ਆਪਾਂ ਤੇਲ 'ਚ ਛੱਡਦੇ ਜਾਵਾਂਗੇ। ਜਦੋਂ ਥੋੜ੍ਹਾ ਜਿਹਾ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਹਾਂਜੀ, ਹਲਕਾ ਹਲਕਾ ਸੇਕ ਲੱਗ ਗਿਆ ਪਕੌੜਿਆਂ ਨੂੰ। ਹੁਣ ਆਪਾਂ ਪਾਸਾ ਪਲਟ ਦਿੰਦੇ ਹਾਂ। ਹਾਂਜੀ, ਪਕੌੜੇ ਆਪਣੇ ਫਰਾਈ ਹੋ ਗਏ। ਹੁਣ ਆਪਾਂ ਇਹਨਾਂ ਨੂੰ ਤੇਲ ਚੋਂ ਕੱਢ ਲੈਂਦੇ ਹਾਂ। ਚੰਗੀ ਤਰ੍ਹਾਂ ਆਪਾਂ ਇਹਨਾਂ ਦਾ ਤੇਲ ਨਿਚੋੜ ਦਿੰਦੇ ਹਾਂ, ਰੱਖ ਦਿੰਦੇ ਹਾਂ ਇੱਧਰ ਪਲੇਟ ਦੇ ਵਿੱਚ। ਬਾਕੀ ਦੇ ਵੀ ਆਪਾਂ ਇੱਦਾਂ ਹੀ ਬਣਾ ਲਾਂਗੇ। ਹਾਂਜੀ, ਸਾਰੇ ਪਕੌੜੇ ਆਪਾਂ ਬਣਾ ਕੇ ਰੈਡੀ ਕਰ ਲਿਆ। ਲਾਸਟ ਪੂਰੀ ਸੀਗਾ, ਇਹਨੂੰ ਵੀ ਆਪਾਂ ਫਰਾਈ ਕਰ ਲਿਆ ਗਾ। ਚੰਗੀ ਤਰ੍ਹਾਂ ਦਾ ਤੇਲ ਨਿਚੋੜ ਦਿੰਦੇ ਹਾਂ। ਇੱਧਰ ਆਪਾਂ ਰੱਖ ਦਿੰਦੇ ਹਾਂ ਪਲੇਟ ਦੇ ਵਿੱਚ। ਹਾਂਜੀ, ਪਕੌੜੇ ਦੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਇਹਨਾਂ ਪਕੌੜਿਆਂ ਨੇ ਤੁਸੀਂ ਹਰੀ ਚਟਨੀ ਦੇ ਨਾਲ ਵੀ ਖਾ ਸਕਦੇ ਹੋ, ਟਮਾਟੋ ਸੌਸ ਦੇ ਨਾਲ ਵੀ ਖਾ ਸਕਦੇ ਆ। ਇਹ ਪਕੌੜੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ। ਹਾਂਜੀ, ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਜਿਹੜੇ ਆਪਾਂ ਪਕੌੜੇ ਬਣਾਏ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਆ।